ਇਹ ਸਭ ਕਾਰ ਦੀ ਵਜ੍ਹਾ ਰੌਂ ਸਾਈਡ ਲਿਆ ਕੇ ਗੱਡੀ ਇਹ ਠੋਕਤੀ ਇਹਨਾ ਪਹਿਲਾਂ ਪਿੱਛੇ ਬੰਦਾ ਬੰਦੇ ਨੂੰ ਢਾ ਲਿਆ ਮੋਟਰਸਾਈਕਲ ਵਾਲੇ ਨੂੰ ਕਿਹੜੀ ਸਾਈਡ ਤੋਂ ਇਹ ਇਹ ਆਈ ਕਲਾ ਕਲਨੌਰ ਵਾਲੋ ਸਾਈਡ ਤੋਂ ਆਉਂਦੀ ਕਾਰ ਲਾਲ ਸਲਸ ਰੋਡ ਤੇ ਲੈਫਟ ਸਾਈਡ ਤੇ ਖਲੋਤਾ ਟਾਇਰ ਠੰਡੇ ਕਰਨ ਦੇ ਆ ਗੱਡੀ ਦੀ ਕਿੰਨੇ ਜਾਨੇ ਇਹ ਦੋ ਜਾਨੇ ਤੇ ਸੱਟਾਂ ਲੱਗੀਆਂ ਦੋਨਾਂ ਦੇ ਆ ਹਾਂ ਸੱਟਾਂ ਲੱਗੀਆਂ ਦੋ ਜਾਨਾਂ ਦੇ ਨੋ ਇੱਕ ਮੋਟਰਸਾਈਕਲ ਵਾਲਾ ਟਾਇਆ ਇਹਨਾਂ ਪਿੱਛੇ ਨਾਲ ਹੀ ਮੋਟਰਸਾਈਕਲ ਮੁੜ ਕੇ ਗੱਡੀ ਜਨਾ ਕੋਈ ਡਰਾਉ ਨਹੀਂ ਪਤਾ ਕੀ ਖਾਦਾ ਵਿੱਚ ਗੋਲੀਆਂ ਪਈਆਂ ਨਸ਼ਾ ਵਿੱਚ ਪਿਆ ਦੇ ਇੱਕ ਮਲਾਇਆ ਦੀ ਬਰਦੀ ਵਿੱਚ ਪਈ ਹੈ ਇਹ ਤੁਹਾਡੀ ਗੱਡੀ ਇੱਥੇ ਖੜੀ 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 ਦੇ ਵਿੱਚ ਚਿਲਾ ਹਾਂ ਖਲੋਤੀ ਗੱਡੀ ਜਿਵੇਂ ਸ਼ਾਵੇ ਲਾਈ ਗੱਡੀ ਸਾਈਡ ਤੇ ਸਬਸ ਰੋਡ ਤੇ ਅਸੀਂ ਨਾ ਇੱਕ ਸਰਕਸ ਰੱਖਿਆ ਫੋਰਸ 112 ਤੇ ਲੱਗੇ ਹੋਏ ਕਾਲਾ ਨਾ ਰੋਡ ਤੇ ਆਪਾਂ ਨੂੰ ਮਿਲੀ 112 ਤੋਂ ਕਾਲ ਆਈ ਆ ਕਿ ਮੰਗਲ ਸ਼ੈਨ ਪੁਲੀ ਤੇ ਐਕਸੀਡੈਂਟ ਹੋ ਗਿਆ ਆਪਾਂ ਫੌਰਨ ਪਹੁੰਚੇ ਉੱਥੇ ਉੱਥੇ ਪਹੁੰਚ ਕੇ ਵੇਖਿਆ ਕਿ ਗੱਡੀ ਦੇ ਵਿੱਚ ਦੋ ਜਣੇ ਪਏ ਆ ਜਿਹੜਾ ਕਿ ਦੋਹਾਂ ਨੂੰ ਆਪਾਂ ਹਸਪਤਾਲ ਲਿਆਂਦਾ ਸਰਕਾਰੀ ਹਸਪਤਾਲ ਕੱਢ ਕੇ ਲਿਆਂਦਾ ਆਪਣੀ ਗਲੀ ਤੇ ਤੇ ਜਿਹੜੀ ਹਸਪਤਾਲ ਵਾਲਿਆਂ ਕਿਹਾ ਵੀ ਇੱਕ ਦੀ ਡੈਥ ਹੋ ਗਈ ਆ ਇੱਕ ਠੀਕ ਆ ਗੱਡੀ ਦੀ ਕਿੱਧਰ ਲੱਗੀ ਹੋਈ ਗੱਡੀ ਸਾਡੇ ਹੰਦਾਂ ਨੂੰ ਵਜੀ ਸੀ ਜੀ ਨਹੀਂ ਆਪਣੀ ਸੜਕ ਤੇ ਪਾ ਲੱਗੀ ਥੱਲੇ ਉਤਰ ਕੇ ਵਜੀ ਹੋਈ ਕਿੱਥੇ ਵਜੀ ਗੱਡੀ ਜੀ ਮੰਗਲ ਸ਼ਾਨਪੁਰੀ ਤੇ ਟਰੱਕ ਦੇ ਪਿੱਛੇ ਮਾਰੀ ਟਰੱਕ ਦੇ ਅਗਲੇ ਬੰਨੇ ਟਰੱਕ ਲੋਤਾਵਾ ਟਰੱਕ ਦੇ ਨਾਲ ਵੱਜੀ ਆ। ਕਿਤੇ ਗੱਡੀ ਚ ਵਰਤੀ ਵੀ ਪਈ ਕੇਦੂ। ਜਿਹੜੀਆਂ ਹਾਂ ਵੇਖੀਆਂ ਸੀ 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 ਤੇ ਜਾ ਕੇ ਸੀ ਸੀ ਤੇ ਆ ਕੇ ਕੱਢ ਕੇ ਤੇ ਹਾਂ ਲੈ ਲੈਂਦੇ ਆ। ਇਹ ਕਿੰਨੇ ਜਾਣੇ ਸੀ ਗੱਡੀ ਜੀ? ਇਹ ਦੋ ਜਾਣੇ। ਤੇ ਦੋਨੋਂ ਠੀਕ ਨੇ ਜਾਂ ਨਹੀਂ ਇੱਕ ਡੈੱਡ ਹੋ ਗਿਆ ਹੇ ਤਲ ਵਾਲਿਆਂ ਡਾਕਟਰ ਸਾਹਿਬ ਨੇ ਕਿਹਾ ਵੀ ਇੱਕ ਡੈੱਡ ਹੋ ਗਿਆ ਵਾ। ਇੱਕ ਠੀਕ ਆ। ਪਤਾ ਲੱਗਿਆ ਕਿਥੋਂ ਦੇ ਹਾਂ ਕਿਨੇ ਵਾਸੀ ਕਿਥੋਂ ਦੇ? ਪਤਾ ਲੱਗੇ ਨਹੀਂ ਲੱਗਾ ਵੈਸਾ ਨਾ। ਨਾਂ ਨੂੰ ਕੁਝ ਮਨ ਨਾ ਨਾਂ ਨੂੰ ਕੁਝ ਪਤਾ ਲੱਗਾ। ਉਹ ਜੀ ਜਾਰੀ ਹੈ ਕੰਮ। ਕਲਾ ਚਲੇ ਜੜਾ ਕਲਾ ਚ ਹਾਂਜੀ ਹਾਂ।